ਜਿਹੜੇ ਬੰਦੇ ਨੇ ਪੰਜਾਬੀਆਂ ਦੇ ਚਿਹਰੇ ਤੇ ਖੁਸ਼ੀ ਲਿਆਂਦੀ, ਮੁਸਕਾਨ ਲਿਆਂਦੀ, ਅੱਜ ਉਹ ਆਈਸੀਯੂ ਦੇ ਵਿੱਚ ਆਪਣੇ ਦੁੱਖਾਂ ਨਾਲ ਲੜ ਰਿਹਾ। ਇੰਨੇ ਸਾਲਾਂ ਬਾਅਦ ਪੰਜਾਬ ਦੀ ਟੀਮ ਫਾਈਨਲ ਦੇ ਵਿੱਚ ਪਹੁੰਚੀ। ਸਾਡੀ ਟੀਮ ਬਹੁਤ ਮਿਹਨਤ ਕੀਤੀ ਸੁਰੇਸ਼ ਅਈਅਰ ਸਰਪੰਚ ਨੇ, ਜਿਹਦੀ ਮੈਂ ਗੱਲ ਕਰ ਰਿਹਾ। ਆਪਣਾ ਆਸਟ੍ਰੇਲੀਆ ਦੇ ਵਿੱਚ ਪਿਛਲੇ ਦਿਨੀਂ ਜਿਹੜੇ ਮੈਚ ਹੋਏ, ਉਹਨਾਂ ਦੇ ਵਿੱਚ ਇੱਕ ਉਹਨੇ ਕੈਚ ਕੀਤਾ, ਵੀਡੀਓ ਦੇਖ ਲਓ। ਇਸ ਕੈਚ ਦੇ ਦੌਰਾਨ ਉਹਨਾਂ ਦੀ ਛਾਤੀ ਦੇ ਥੱਲੇ ਜਿਹੜੀਆਂ ਹੱਡੀਆਂ ਆਪਣੀਆਂ ਤਿੰਨ, ਉਹ ਡੈਮੇਜ ਹੋ ਗਈਆਂ ਤੇ ਹੁਣ ਉਹ ਆਈਸੀਯੂ ਦੇ ਵਿੱਚ ਦਾਖਲ ਨੇ ਸੁਰੇਸ਼ ਅਈਅਰ ਜੀ। ਹੁਣ ਆਪਾਂ ਸਾਰਿਆਂ ਨੂੰ, ਪੰਜਾਬੀਆਂ ਨੂੰ, ਜਿੰਨੇ ਤੇ ਜਿੰਨੇ ਵੀ ਉਹਨੂੰ ਸੁਰੇਸ਼ ਅਈਅਰ ਨੂੰ ਪਿਆਰ ਕਰਦੇ ਆ, ਇੱਕ ਅਰਦਾਸ ਦੀ ਲੋੜ ਆ। ਅਰਦਾਸਾਂ ਦੇ ਨਾਲ ਉਹ ਆਪਣਾ ਸੁਰੇਸ਼ ਅਈਅਰ ਜਲਦੀ ਠੀਕ ਹੋ ਸਕਦਾ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਇਹ ਵੀਡੀਓ ਨੂੰ ਸ਼ੇਅਰ ਕਰਿਓ, ਜਿੰਨਾ ਵੀ ਹੋ ਸਕੇ ਸ਼ੇਅਰ ਕਰਿਓ, ਤਾਂ ਕਿ ਹਰੇਕ ਬੰਦਾ ਸੁਰੇਸ਼ ਅਈਅਰ ਲਈ ਅਰਦਾਸ ਕਰ ਸਕੇ ਕਿ।